ਮੈਨੂੰ ਸਰਪੰਚੀ ਦੀ ਸੇਵਾ ਦਿੱਤੀ। ਉਦੋਂ ਬਾਅਦ ਦੋ ਹਜ਼ਾਰ ਗਿਆਰਾਂ ਚ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਹੋਇਆ, ਇੱਕ ਇੱਕ ਵੋਟ ਸਾਰੇ ਨਗਰ ਨੇ ਪਾਈ ਤੇ ਸਾਡੇ ਨਗਰ ਦੀ ਸੰਗਤ ਬੈਠੀ ਹੈ। ਮੈਂ ਸੰਗਤ ਨੂੰ ਬੇਨਤੀ ਕਰਦਾ ਵੀ ਨਗਰ ਤਲੋਕੇ ਵਾਲਾ ਦੀ ਸੰਗਤ, ਨਗਰ ਤਾਰੂਆਣਾ, ਸਾਰੀਆਂ ਸੰਗਤਾਂ, ਸਭ ਤੋਂ ਪਹਿਲਾਂ ਨਗਰ ਦੀ ਸੰਗਤ ਮੂਹਰੇ ਆਵੇ, ਕਿਉਂਕਿ ਜੋ ਨਗਰ ਦਾ ਮਾਨ ਸਨਮਾਨ ਹੁੰਦਾ ਹੈ, ਇਹ ਕਿਸੇ ਵੀ ਪਾਰਟੀ ਦਾ ਕੰਮ ਨਹੀਂ। ਮੇਰਾ ਬਿਲਕੁਲ ਮਨ ਨਹੀਂ ਕਰ ਰਿਹਾ ਤੇ ਪਰ ਮੈਂ ਹੁਣ ਦੇਖੋ ਵੀ ਐਨੇ ਮਹਾਂਪੁਰਖ ਐਨਿਆਂ ਨੇ ਐਲਾਨ ਕੀਤਾ, ਜਕਾਰਾ ਛੱਡਿਆ ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਜੇ ਮੇਰੇ ਤੇ ਇੰਨਾ ਮਾਣ ਹੈ ਤੇ ਹੋਰ ਕੋਈ ਲੜੀ ਜਾਵੇ, ਇੱਕ ਜੋ ਗਿਆਨੀ ਕੁਲਦੀਪ ਸਿੰਘ ਫੱਗੂ ਲੜ ਰਹੇ ਨਾ ਤੇ ਉਹ ਬੈਠ ਜਾਣ, ਤੁਸੀਂ ਬਹਾ ਸਕਦੇ ਹੋ ਤੇ ਮੈਂ ਸੰਮਤੀ ਨਾਲ ਵੀ ਮੈਂਬਰ ਬਣ ਜਾ। ਇਹ ਇੱਕ ਰਿਕਾਰਡ ਕਾਇਮ ਹੋ ਜਾਏ, ਹੋਰ ਕੋਈ ਲੜੀ ਜਾਵੇ।
ਬੋਲੇ ਸੋ ਨਿਹਾਲ।
ਤੇ ਸੋ ਮੈਂ ਬੇਨਤੀ ਹੈ, ਮੈਂ ਤੁਹਾਡਾ ਚਰਨਾਂ ਦਾ ਸੇਵਕ ਹਾਂ, ਮੇਰੇ ਤੇ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਬਿਲਕੁਲ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਸਭ ਨੂੰ ਪਹਿਲਾਂ ਫਤਿਹ ਬੁਲਾਉਣਾ, ਕੋਈ ਵੀ ਹੋਵੇ ਛੋਟੇ ਤੋਂ ਵੱਡਾ। ਤੇ ਜਿੰਨਾ ਨਗਰ ਪ੍ਰੇਮ ਕਰਦਾ ਹੈ ਤੇ ਸਾਰੇ ਨਗਰ ਦੇ ਮੈਂ ਇੰਨਾ ਧੰਨਵਾਦੀ ਹਾਂ ਵੀ ਪਿੰਡ ਦਾ ਹੋਣੇ ਕਰਕੇ ਮੇਰਾ ਜਨਮ ਵੀ ਇੱਥੋਂ ਦਾ ਹੈ। ਨਹੀਂ ਪਿੰਡ 'ਚ ਕੋਈ ਕਿਸੇ ਨੂੰ ਨਹੀਂ ਪੁੱਛਦਾ ਹੁੰਦਾ। ਆ ਮਾਸਟਰ ਜੀ ਬੈਠੇ ਨਾ, ਕਿਉਂਕਿ ਮਹਾਂਪੁਰਖ ਜਦੋਂ ਨਾ ਸੱਚਖੰਡ ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਕਰਨੀ ਚਾਹੁੰਦਾ। ਬਾਬਾ ਜੀ ਮੈਨੂੰ ਕਹਿੰਦੇ, ਭਾਈ ਗੁਰਮੀਤ ਸਿੰਘ ਆ ਤੂੰ ਸੇਵਾ ਸੰਭਾਲਣੀ ਹੋ। ਸਰਪੰਚ ਸੱਚੀ ਗੱਲ ਹੈ ਸਰਪੰਚ ਸਾਹਿਬ। ਮੈਂ ਕਿਹਾ ਬਾਬਾ ਜੀ ਮੇਰੀ ਤਾਂ ਤੁਹਾਡੇ ਤੱਕ ਨਿਭਦੇ ਤਾਂ ਬਹੁਤ ਹੈ। ਉਹ ਬਾਬਾ ਜੀ ਨੇ ਦੂਜੇ ਚੌਥੇ ਦਿਨ ਫੇਰ ਗੱਲ ਕਰਨੀ, ਭਾਈ ਗੁਰਮੀਤ ਸਿੰਘ ਸੇਵਾ ਸੰਭਾਲਣੀ ਵੀ ਹੋਊਗੀ, ਆਹ ਸਾਡੇ ਨਗਰ ਦੀ ਸੰਗਤ ਖੜੀ ਹੈ। ਮੈਂ ਕਿਹਾ ਬਾਬਾ ਜੀ ਲੋਕ ਤਾਂ ਐ ਆਖਣਗੇ ਵੀ ਲੋਕ ਤਾਂ ਪਿੰਡ ਦੇ ਐ ਆਖਣਗੇ ਵੀ ਯਾਰ ਬਾਬਾ ਜੀ ਦਾ ਸੰਸਕਾਰ ਤਾਂ ਮਗਰੋਂ ਕਰਾਂਗੇ, ਪਹਿਲਾਂ ਇਹਨੂੰ ਕੱਢੋ ਬਾਹਰ। ਚਲੋ ਮੇਰਾ ਸੁਭਾਅ ਥੋੜਾ ਜਿਹਾ ਸੱਚੀ ਗੱਲ ਮੈਂ ਬੋਲ ਦਿੰਦਾ ਸੀ।